ਕੀ ਸਾਨੂੰ Ristedari ਦੇ ਵਿੱਚੋਂ ਆਹ ਕੁਝ ਕੁ ਰਸਮਾਂ ਨੂੰ ਬੰਦ ਕਰ ਦੇਣਾ ਚਾਹੀਦਾ? ਤੁਸੀਂ ਜ਼ਰੂਰ ਇਸ ਵਿਸ਼ੇ ਬਾਰੇ ਦੱਸਣਾ ਤੇ ਆਪਣੇ ਵਿਚਾਰ ਵੀ ਸਾਂਝੇ ਕਰਨੇ, ਕਿਉਂਕਿ ਅੱਜ ਸਾਡੇ ਵਿੱਚ ਬਹੁਤ ਸਾਰੇ ਲੋਕਾਂ ਦੇ ਪਰਿਵਾਰਾਂ ਦੇ ਵਿੱਚ ਰਿਸ਼ਤੇਦਾਰੀ ਜਿਹੜੀ ਆ ਬਹੁਤ ਤੇਜ਼ੀ ਨਾਲ ਖਤਮ ਹੁੰਦੀ ਜਾ ਰਹੀ ਆ। ਤੇ ਉਹਦੇ ਖਤਮ ਹੋਣ ਦਾ ਕਾਰਨ ਵੀ ਹੈ ਕਿ ਉਹ ਬੇਲੋੜੀ ਰਸਮਾਂ, ਉਹ ਬੇਲੋੜੀ ਫਾਰਮੈਲਟੀਜ਼, ਜਿਹੜੀਆਂ ਵਿਖਾਵਾਬਾਜ਼ੀ ਵੀ ਕਹਿ ਲਈਏ, ਜੋ ਸਾਡੇ ਕਰਨ ਦੇ ਯੋਗ ਨਹੀਂ ਹਨ, ਜੋ ਅਸੀਂ ਲੋਕਾਂ ਨੇ ਵੇਖੋ ਵੇਖੀ ਜਾਣ ਬੁੱਝ ਕੇ ਸਾਡੇ ਲੋਕਾਂ ਨੂੰ ਸਿਖਾ ਦਿੱਤੀਆਂ ਗਈਆਂ। ਹਾਂ, ਕੁਝ ਰਸਮਾਂ ਹੁੰਦੀਆਂ ਨੇ ਜਿਹੜੀਆਂ ਕਰਨੀਆਂ ਹੀ ਚਾਹੀਦੀਆਂ ਨੇ, ਪਰ ਕੁਝ ਅਜਿਹੀਆਂ ਰਸਮਾਂ ਨੇ ਜਿਹੜੀਆਂ ਨੇ ਬਹੁਤ ਸਾਰੇ ਲੋਕਾਂ ਨੂੰ ਜਾਂ ਸਾਡੇ ਰਿਸ਼ਤੇਦਾਰੀ ਨੂੰ ਪ੍ਰਭਾਵਿਤ ਕਰ ਦਿੱਤਾ। ਕੋਈ ਕਵੇ ਚਾਹੇ ਨਾ ਕਵੇ, ਜੇ ਗੱਲ ਆਪਾਂ ਨਹੀਂ ਕਰਾਂਗੇ ਤਾਂ ਕੌਣ ਕਰੇਗਾ ਤੇ ਕੌਣ ਰਿਸ਼ਤੇਦਾਰੀ ਨੂੰ ਬਚਾਵੇਗਾ? ਫਿਰ ਸਵਾਲ ਖੜ੍ਹਾ ਹੁੰਦਾ ਕਿ ਉਹ ਕਿਹੜੀਆਂ ਬੇਲੋੜੀ ਰਸਮਾਂ ਨੇ ਤੇ ਕਿਹੜੀਆਂ ਵਧੀਆ ਰਸਮਾਂ ਨੇ ਜਿਹੜੀਆਂ ਸਾਨੂੰ ਖਿਆਲ ਰੱਖਣਾ ਚਾਹੀਦਾ। ਜੇ ਅਸੀਂ ਬੇਲੋੜੀ ਰਸਮਾਂ ਖਤਮ ਕਰ ਦੇਵਾਂਗੇ ਤੇ ਸਾਡੇ ਰਿਸ਼ਤਿਆਂ ਵਿੱਚ ਮੋਹ ਦੀਆਂ ਤੰਦਾਂ ਬਣੀਆਂ ਰਹਿਣਗੀਆਂ, ਸਾਡੇ ਬੱਚਿਆਂ 'ਚ ਬਣੀਆਂ ਰਹਿਣਗੀਆਂ, ਸਾਡੀ ਜ਼ਿੰਦਗੀ ਦੇ ਵਿੱਚੋਂ ਮਾਨਸਿਕ ਰੋਗ ਘਟ ਜਾਣਗੇ, ਸਾਡੀ ਜ਼ਿੰਦਗੀ ਜਿਹੜੀ ਆ ਲੰਬੀ ਹੋ ਜਾਵੇਗੀ, ਸਾਡੇ ਕੋਲ ਖੁਸ਼ੀਆਂ ਖੇੜੇ ਹੋ ਜਾਣਗੇ। ਉਹ ਸਭ ਤੋਂ ਪਹਿਲੀ ਰਸਮ ਜਿਹੜੀ ਆ ਮਾੜੀ, ਉਹਦੇ ਵਿੱਚ ਇਹ ਵੇਖਿਆ ਗਿਆ ਕਿ ਜਦੋਂ ਵੀ ਕੋਈ ਅੱਜ ਕੱਲ੍ਹ ਦੇ ਸਮੇਂ 'ਚ, ਚਾਹੇ ਕੋਈ ਛੋਟੀ ਉਮਰ ਦਾ ਹੋਵੇ, ਚਾਹੇ ਕੋਈ ਵੱਡੀ ਉਮਰ ਦਾ ਹੋਵੇ, ਕਿਸੇ ਵੀ ਰਿਸ਼ਤੇਦਾਰ ਦੇ ਘਰ ਜਾਣਾ ਚਾਹੁੰਦਾ ਆ ਜਾਂ ਜਾਵੇਗਾ, ਤਾਂ ਉਹਦੇ ਦਿਮਾਗ 'ਚ ਇੱਕੋ ਗੱਲ ਹੁੰਦੀ ਆ ਕਿ ਮੈਂ ਉੱਥੇ ਇੱਕ ਵੱਡਾ ਡੱਬਾ ਲੈ ਕੇ ਜਾਵਾਂ, ਮੈਂ ਦੋ ਡੱਬੇ ਲੈ ਕੇ ਜਾਵਾਂ, ਮੈਂ ਆਹ ਚੀਜ਼ ਲੈ ਕੇ ਜਾਵਾਂ। ਹੋ ਸਕਦਾ ਕੁਝ ਲੋਕਾਂ ਦੀ ਹੈਸੀਅਤ ਇੰਨੀ ਹੋਵੇ ਕਿ ਉਹ ਹਰ ਜਗ੍ਹਾ ਤੇ ਜਾ ਕੇ ਪ੍ਰੋਵਾਈਡ ਕਰ ਸਕਦੇ ਹੋਣ, ਹੋ ਸਕਦਾ, ਪਰ ਮੇਰੇ ਖਿਆਲ ਵਿੱਚ ਭਾਵੇਂ ਕੋਈ ਜਿੱਡੇ ਮਰਜ਼ੀ ਵੱਡੇ ਰੈਂਕ ਤੇ ਵੀ ਹੋਵੇ, ਉਹਦੇ ਲਈ ਵੀ ਔਖਾ ਹੁੰਦਾ ਆ। ਤੇ ਅਸੀਂ ਇਹ ਰਸਮ ਜਦੋਂ ਕਰਨ ਲੱਗ ਪੈਂਦੇ ਆ, ਮੰਨ ਲਓ ਕਿ ਕੋਈ ਬੰਦਾ ਕਿਸੇ ਰਿਸ਼ਤੇਦਾਰੀ 'ਚ ਜਾਂਦਾ, ਪਹਿਲਾਂ ਉਹ ਆਪਣਾ ਜੋ ਵੀ ਉਹ ਜਿਹੜੇ ਸਾਧਨ ਤੇ ਜਾਂਦਾ, ਚਾਹੇ ਬੱਸ ਤੇ ਜਾਂਦਾ, ਮੋਟਰਸਾਈਕਲ ਤੇ ਜਾਂਦਾ, ਕਾਰ ਤੇ ਜਾਂਦਾ, ਆਪਣਾ ਪੂਰਾ ਦਿਨ ਦਿੰਦਾ। ਇੱਕ ਤਾਂ ਉਹਦੀ ਉਹ ਆਮਦਨ ਪ੍ਰਭਾਵਿਤ ਹੁੰਦੀ, ਦੂਸਰਾ ਜੇ ਉਹ 400-500 ਦਾ ਡੱਬਾ ਲੈ ਕੇ ਜਾਂਦਾ, ਉਹ ਵੀ ਪ੍ਰਭਾਵਿਤ ਹੁੰਦਾ। ਉਸ ਤੋਂ ਬਾਅਦ ਜਦੋਂ ਰਿਸ਼ਤੇਦਾਰੀ ਦੇ ਘਰ ਜਾਂਦਾ ਆ ਤੇ ਉੱਥੋਂ ਤੁਰਨ ਲੱਗਿਆਂ ਵੀ ਉਹ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਥੋੜ੍ਹੇ ਥੋੜ੍ਹੇ ਪੈਸੇ, ਚਾਹੇ ਕਿਸੇ ਨੂੰ 100 ਦਵੇ, 200 ਦਵੇ, 500 ਦਵੇ, 1000 ਦਵੇ, ਉਹਦੀ ਆਪਣਾ ਨਿੱਜੀ ਮੈਟਰ ਆ, ਉਹ ਵੀ ਦੇਣ ਦੀ ਕੋਸ਼ਿਸ਼ ਕਰਦਾ। ਫਿਰ ਇੱਕ ਰਿਸ਼ਤੇਦਾਰੀ ਕੋਲ ਜਦੋਂ ਕੋਈ ਮਨੁੱਖ ਜਾਂਦਾ ਆ ਤਾਂ ਉਹਦਾ ਤਕਰੀਬਨ 2 ਤੋਂ ਲੈ ਕੇ 4000 ਰੁਪਏ ਤੱਕ ਦਾ ਖਰਚਾ ਆ ਜਾਂਦਾ। ਹੁਣ ਇੱਕ ਰਿਸ਼ਤੇਦਾਰ ਤੇ ਜਾਣ ਤੇ 2 ਤੋਂ 4000 ਦਾ ਖਰਚਾ ਜਦੋਂ ਕਿਸੇ ਨੂੰ ਪਵੇਗਾ, ਤੇ ਕੀ ਉਹ ਰਿਸ਼ਤੇਦਾਰੀਆਂ ਜਿਉਂਦੀਆਂ ਰਹਿ ਸਕਦੀਆਂ ਨੇ? ਕੀ ਉਹ ਰਿਸ਼ਤੇਦਾਰੀਆਂ ਜੋ ਆਪਾਂ ਕੋਈ ਪਿਆਰ ਮੁਹੱਬਤ ਦੀ ਗੱਲ ਸਮਝ ਸਕਦੇ ਹਾਂ, ਕੀ ਉਹ ਚ ਮੋਹ ਦੀਆਂ ਤੰਦਾਂ ਹੋ ਸਕਦੀਆਂ? ਫਿਰ ਤੁਹਾਡੇ ਵਰਗੇ ਸੱਜਣ ਬਿਲਕੁਲ ਇਸ ਗੱਲ ਨੂੰ ਸਮਝਦੇ ਨੇ ਤੇ ਜਾਣਦੇ ਵੀ ਨੇ ਕਿ ਇਹ ਹੈ ਔਖਾ। ਕਿਉਂ ਨਾ ਹੋਵੇ ਇਹ ਰਸਮ ਬੰਦ ਕਰ ਦਿੱਤੀ ਜਾਵੇ, ਕਿਉਂ ਨਾ ਹੋਵੇ ਇਸ ਰਸਮ ਦੇ ਵਿੱਚੋਂ ਇਹ ਵਾਧੂ ਦੀਆਂ ਫਾਰਮੈਲਟੀਜ਼ ਹੈਗੀਆਂ ਜਿਹੜੀਆਂ ਖਤਮ ਕਰ ਦਿੱਤੀਆਂ ਜਾਣ। ਹਾਂ, ਜੇ ਕਿਸੇ ਦੇ ਘਰ ਕੋਈ ਖੁਸ਼ੀ ਦਾ ਪ੍ਰੋਗਰਾਮ, ਉਦੋਂ ਜੋ ਵੀ ਤੁਸੀਂ ਖੜਨਾ ਚਾਹੁੰਦੇ ਹੋ, ਕੋਈ ਫਰੂਟ ਲੈ ਜਾਓ ਥੋੜ੍ਹੇ ਬਹੁਤੇ, ਜੇ ਉਹਨਾਂ ਦੇ ਬੱਚੇ ਛੋਟੇ ਨੇ ਜਾਂ ਵੱਡੇ ਵੀ ਨੇ, ਉਹਨਾਂ ਦੀ ਲੋੜ ਮੁਤਾਬਕ ਲੈ ਜਾਓ। ਇਹ ਨਾ ਵੀ ਇੱਕ ਬਹੁਤਾ ਵੱਡਾ ਵਿਖਾਵਾ ਕਰੀਏ। ਅਸੀਂ ਤੁਰਨ ਲੱਗਿਆਂ ਕਿਉਂ ਪੈਸੇ ਦੇਣੇ ਨੇ, ਇਹਦੇ ਬਾਰੇ ਵੀ ਸੋਚੀਏ। ਜੇ ਅਸੀਂ ਇਹ ਨਿੱਕੀਆਂ ਨਿੱਕੀਆਂ ਗੱਲਾਂ ਕਰ ਲਵਾਂਗੇ, ਹਾਂ, ਕਿਸੇ ਰਿਸ਼ਤੇਦਾਰ ਦੇ ਗਏ, 500-700 ਰੁਪਈਆ, 1000 ਦਾ ਖਰਚਾ ਹੋ ਗਿਆ, ਕੋਈ ਗੱਲ ਨਹੀਂ, ਬੰਦੇ ਨੂੰ ਕੋਈ ਫਰਕ ਨਹੀਂ ਪਵੇਗਾ। ਲੇਕਿਨ ਜੇ ਜ਼ਿਆਦਾ ਜ਼ਿਆਦਾ ਹਜ਼ਾਰਾਂ 'ਚ ਖਰਚੇ ਕਰੇਗਾ, ਤਾਂ ਫਿਰ ਮਨੁੱਖ ਰਿਸ਼ਤੇਦਾਰੀ 'ਚ ਆਉਣ ਜਾਣ ਤੋਂ ਕੰਨੀਂ ਕਤਰਾਵੇਗਾ, ਜਾਂ ਕਦੀ ਜਾਵੇਗਾ 6 ਮਹੀਨੇ ਬਾਅਦ ਜਾਂ ਕਿਤੇ ਸਾਲ ਬਾਅਦ ਜਾਵੇਗਾ, ਤਾਂ ਫਿਰ ਜ਼ਿੰਦਗੀ ਦੇ ਸਾਲ ਹੈ ਕਿੰਨੇ ਕੁ ਮਨੁੱਖ ਦੇ ਕੋਲ? ਫਿਰ ਆਪਾਂ ਕਿੰਨੀਆਂ ਕੁ ਮੁਲਾਕਾਤਾਂ ਰਿਸ਼ਤੇਦਾਰੀ 'ਚ ਹੋਈਆਂ? ਫਿਰ ਤੇ ਫੋਨ ਤੇ ਹੀ ਗੱਲ ਹੋਏਗੀ ਨਾ, ਜਾਂ ਫੋਨ ਤੇ ਹੀ ਸੁੱਖ ਸਾਂਦ ਪੁੱਛੀ ਜਾਵੇਗੀ। ਫਿਰ ਮੈਂ ਸਮਝਦਾ ਕਿ ਇਹ ਚੀਜ਼ਾਂ ਸਾਡੇ ਆਉਣ ਵਾਲੀਆਂ ਨਸਲਾਂ ਲਈ ਘਾਤਕ ਸਾਬਤ ਹੋ ਚੁੱਕੀਆਂ। ਲੇਕਿਨ ਜਿਹੜੇ ਹੁਣ ਪ੍ਰੈਜ਼ੈਂਟ ਟਾਈਮ ਆ, ਇਹਦੇ ਵਿੱਚ ਵੀ ਬਹੁਤ ਸਾਰੇ ਲੋਕ ਇਹ ਗੱਲ ਨੂੰ ਮਹਿਸੂਸ ਕਰਦੇ ਕਿ ਰਿਸ਼ਤੇਦਾਰੀ 'ਚ ਆਉਣਾ ਜਾਣਾ ਬਹੁਤ ਘਟ ਗਿਆ ਆ, ਲੋਕ ਬਹੁਤ ਘੱਟ ਆਉਂਦੇ ਜਾਂਦੇ ਨੇ, ਫੋਨ ਤੇ ਗੱਲ ਹੋ ਜਾਂਦੀ ਆ ਜਾਂ ਫੋਨ ਤੇ ਇੱਕ ਦੂਜੇ ਨੂੰ ਮੈਸੇਜ ਦਿੱਤਾ ਜਾਂਦਾ। ਅਸਲ ਕਹਾਣੀ ਜਿਹੜੀ ਆ ਮਾਨਸਿਕ ਤੌਰ ਤੇ ਇਹਦੇ ਨਾਲ ਜੁੜੀ ਆ, ਲੇਕਿਨ ਲੋਕ ਗੱਲ ਨਹੀਂ ਕਰਨਾ ਚਾਹੁੰਦੇ। ਜੇ ਗੱਲ ਨਹੀਂ ਕਰਾਂਗੇ ਤੇ ਇਹ ਬੁਰਾਈ ਵੱਧਦੀ ਜਾਵੇਗੀ, ਜੋ ਆਉਣ ਵਾਲੇ ਸਮੇਂ 'ਚ ਸਾਡੇ ਚੋਂ ਰਿਸ਼ਤੇਦਾਰੀਆਂ, ਜਿੱਦਾਂ ਮੰਨ ਲਓ ਮਾਸੀਆਂ, ਮਾਸੜ, ਭੂਆ, ਫੁੱਫੜ, ਮਾਮੀਆਂ, ਮਾਮੇ, ਨਾਨੀ, ਨਾਨੇ, ਦਾਦੀ, ਦਾਦੇ ਅਤੇ ਹੋਰ ਕਈ ਰਿਸ਼ਤੇ, ਅਣਗਿਣਤ ਰਿਸ਼ਤੇ ਜਿਹੜੇ ਨੇ ਉਹ ਸਾਡੇ ਮਰ ਜਾਣਗੇ। ਜੇ ਆਪਾਂ ਬਚਾਉਣੇ ਆ ਤਾਂ ਆਪਾਂ ਨੂੰ ਇਸ ਵਿਸ਼ੇ ਤੇ ਸੋਚਣਾ ਚਾਹੀਦਾ ਤਾਂ ਕਿ ਸਾਡੀ ਜ਼ਿੰਦਗੀ ਬਿਹਤਰ ਬਣ ਸਕੇ। ਮੈਂ ਤੁਹਾਡਾ ਆਪਣਾ principal Bachittar Singh Tarsikka. ਇੰਜ ਦੇ ਵਿਚਾਰ ਤੁਹਾਡੇ ਆਪਣੇ YouTube channel principal Bachittar Singh Tarsikka ਤੇ ਅਪਲੋਡ ਨੇ, ਜਿਹਨੂੰ ਤੁਸੀਂ ਬਹੁਤ ਪਿਆਰ ਦਿੰਦੇ ਹੋ। ਮੈਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀ ਲੰਬੀ ਉਮਰ ਕਰਨ।